ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਸੂਬੇ ਵਿੱਚ ਜੋ ਕੱਚੇ ਮੁਲਾਜ਼ਮ ਨੇ, ਉਹਨਾਂ ਨੂੰ ਜਿਹੜਾ ਹੈ ਪੱਕਾ ਕੀਤਾ ਜਾਵੇਗਾ, ਪਰ ਉਸ ਦੇ ਬਾਵਜੂਦ ਅੱਜ ਕੱਚੇ ਮੁਲਾਜ਼ਮ ਧਰਨਾ ਦੇਣ ਨੂੰ ਮਜਬੂਰ ਨੇ, ਕਿਉਂਕਿ ਸੂਬੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ 2 ਸਾਲ ਤੋਂ ਵੱਧ ਦਾ ਸਮਾਂ ਬੀਤ ਚੁੱਕਿਆ ਹੈ, ਪਰ ਅੱਜ ਵੀ ਉਹਨਾਂ ਆਪਣੇ ਆਪ ਨੂੰ ਜਿਹੜਾ ਹੈ ਉਹ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਅਜਿਹਾ ਕੁਝ ਹੋਇਆ ਹੀ ਨਹੀਂ। ਪਠਾਨਕੋਟ ਵਿਖੇ ਵੀ ਵੇਖਣ ਨੂੰ ਮਿਲਿਆ ਹੈ, ਜਿੱਥੇ ਨਸ਼ਾ ਛੁਡਾਊ ਕੇਂਦਰ ਦੇ ਮੁਲਾਜ਼ਮ ਆਪਣੀਆਂ ਮੰਗਾਂ ਦੇ ਚਲਦੇ 2 ਦਿਨ ਦੀ ਹੜਤਾਲ ਤੇ ਚਲੇ ਗਏ ਨੇ। ਤੇ ਇਸ ਮੌਕੇ ਜਦ ਇਹਨਾਂ ਪ੍ਰਦਰਸ਼ਨਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸੂਬਾ ਸਰਕਾਰ ਜਿਹੜੀ ਹੈ, ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ 10 ਸਾਲ ਤੋਂ ਵੱਧ ਜੇਕਰ ਕਿਸੇ ਨੂੰ ਨੌਕਰੀ ਕਰਦੇ ਸਮਾਂ ਹੋ ਗਿਆ ਤਾਂ ਉਸ ਨੂੰ ਪੱਕਾ ਕੀਤਾ ਜਾਵੇਗਾ, ਪਰ ਅੱਜ ਅਸੀਂ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੇ ਹਾਂ, ਕਿਉਂਕਿ ਸੂਬੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ 2 ਸਾਲ ਤੋਂ ਵੱਧ ਦਾ ਸਮਾਂ ਜਿਹੜਾ ਹੈ ਉਹ ਬੀਤ ਚੁੱਕਿਆ ਹੈ, ਪਰ ਅੱਜ ਤੱਕ ਸੂਬਾ ਸਰਕਾਰ ਵੱਲੋਂ ਕੱਚੇ ਮੁਲਾਜ਼ਮਾਂ ਦੀ ਕੋਈ ਵੀ ਸਾਰ ਜਿਹੜੀ ਹੈ ਉਹ ਨਹੀਂ ਲਈ ਗਈ। ਉਹਨਾਂ ਕਿਹਾ ਕਿ ਸਾਡੀ ਮੰਗ ਹੈ ਕਿ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ ਤਾਂ ਜੋ ਇਹ ਮੁਲਾਜ਼ਮ ਵੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਵਧੀਆ ਤਰੀਕੇ ਦੇ ਨਾਲ ਕਰ ਸਕਣ। ਤੇ ਹੋਰ ਕੀ ਕੀ ਕਿਹਾ ਪ੍ਰਦਰਸ਼ਨਕਾਰੀਆਂ ਨੇ ਜਦੋਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਗਈ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸਟ੍ਰਾਈਕ ਭਾਈ, ਅਸੀਂ ਨਾ ਕੱਚੇ ਮੁਲਾਜ਼ਮ ਹਾਂ ਤੇ ਸਾਡੀ ਬੜੀ ਪੁਰਾਣੀ ਮੰਗ ਹੈ ਵੀ ਸਾਨੂੰ ਪੱਕਾ ਕੀਤਾ ਜਾਵੇ। ਹੋਰ ਵੀ ਸਾਡੀਆਂ ਬਹੁਤ ਮੰਗਾਂ ਨੇ, ਸਾਨੂੰ ਕੋਈ ਐਡੀਸ਼ਨਲ ਭੱਤੇ ਵਗੈਰਾ, ਕੋਈ ਕੋਵਿਡ ਵਾਲਾ ਹੁਣ ਤੱਕ ਸਾਨੂੰ ਕੁਝ ਨਹੀਂ ਮਿਲਿਆ ਤੇ ਨਾ ਹੀ ਸਾਨੂੰ ਉਹ ਜਿਹੜਾ 10 ਸਾਲ ਇਹਨਾਂ ਵਾਅਦਾ ਕੀਤਾ ਸੀ ਵੀ ਅਸੀਂ 10 ਸਾਲ ਬਾਅਦ ਪੱਕੇ ਕਰਨੇ ਸ਼ੁਰੂ ਕਰ ਦਾਂਗੇ, ਉਦਾਂ ਦਾ ਕੋਈ ਸਾਡਾ ਸਿਸਟਮ ਅਜੇ ਬਣਿਆ ਨਹੀਂ। ਤੇ ਸਾਡੇ ਨਾਲ ਥੋੜਾ ਜਿਹਾ ਨਾ ਜਿਸ ਤਰ੍ਹਾਂ ਨਸ਼ਾ ਕਰਨ ਵਾਲਿਆਂ ਨੂੰ ਸੁਸਾਇਟੀ 'ਚ ਸਰਕਾਰ ਹੋਰ ਤਰ੍ਹਾਂ ਦੀਆਂ ਗੱਲਾਂ ਉੱਦਾਂ ਕਰਦੀ ਹੈ, ਪਰ ਜਿੱਦਾਂ ਨਸ਼ਾ ਕਰਨ ਵਾਲਿਆਂ ਨੂੰ ਕੁਝ ਸਮਝਿਆ ਨਹੀਂ ਜਾਂਦਾ, ਵੀ ਨਖਿੱਧ ਜਿਹਾ ਹੈ ਨਾ ਕੈਟਾਗਰੀ ਸਮਝਿਆ ਜਾਂਦਾ ਵਿਚਾਰਿਆਂ ਨੂੰ, ਭਾਵੇਂ ਉਹ ਕਿਸੇ ਕਾਰਨਾਂ ਕਰਕੇ ਫਸੇ ਹੁੰਦੇ ਉਹਦੇ 'ਚ। ਸਾਨੂੰ ਵੀ ਉਸੇ ਕੈਟਾਗਰੀ 'ਚ ਹੀ ਰੱਖ ਲਿਆ ਸਰਕਾਰ ਨੇ ਵੀ ਜਿਹੜੇ ਉਹਨਾਂ ਨਾਲ ਡੀਲ ਕਰ ਰਹੇ ਆ, ਇੰਨੇ ਔਖੇ ਕੰਮ 'ਚ ਅਸੀਂ ਸਰਕਾਰ ਦੀ ਮਦਦ ਕਰ ਰਹੇ ਹਾਂ, ਵੀ ਸਾਨੂੰ ਵੀ ਸਮਝ ਰਹੇ ਵੀ ਇਸ ਤਰ੍ਹਾਂ ਹੀ ਇਹ ਅਮਲੀ ਉਮਲੀ ਨੇ, ਤੇ ਜਿਹਦੇ ਕਰਕੇ ਕੋਈ ਸੁਣਵਾਈ ਨਹੀਂ ਹੈ ਕਿਤੇ ਵੀ, ਤੇ ਫਿਰ ਸਾਨੂੰ ਇਹ ਰਸਤਾ ਅਖਤਿਆਰ ਕਰਨਾ ਪਿਆ ਹੈ।
ਕੀ ਮੰਗ ਕਰਦੇ?
ਮੰਗ ਸਾਡੀ ਇੱਕ ਤੇ ਇਹ ਆ ਵੀ ਸਾਨੂੰ ਰੈਗੂਲਰ ਕੀਤਾ ਜਾਵੇ, ਸਾਨੂੰ ਸਾਡੇ ਬਣਦੇ ਜਿੰਨੇ ਵੀ ਹੱਕ ਨੇ, ਭੱਤੇ ਨੇ, ਉਹ ਦਿੱਤੇ ਜਾਣ। ਇੱਕ ਹੋਰ ਸਾਡੀ ਮੰਗ ਹੈ ਕਿ ਜਿਹੜਾ ਸਾਡੇ ਵਿੱਚ ਦੋ ਕੈਟਾਗਰੀਆਂ ਬਣਾਤੀਆਂ ਗਈਆਂ, ਇੱਕ ਸੁਸਾਇਟੀ ਮੁਲਾਜ਼ਮ, ਇੱਕ ਆਪਣੇ ਆਊਟਸੋਰਸ ਮੁਲਾਜ਼ਮ। ਆਪਾਂ ਚਾਹੁੰਦੇ ਹਾਂ ਆਊਟਸੋਰਸ ਮੁਲਾਜ਼ਮ ਵੀ ਸੁਸਾਇਟੀ 'ਚ ਹੋ ਕੇ ਉਹਨਾਂ ਦਾ ਵੀ ਰੈਗੂਲਰ ਦਾ ਕੁਝ ਬਣ ਜਾਵੇ ਸਿਸਟਮ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।